ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਕੈਨੇਡਾ ਤੋਂ ਆਈ ਵੱਡੀ ਖਬਰ, ਕੈਨੇਡਾ ਵਿੱਚ ਹੋਈ ਵੱਡੀ ਵਾਰਦਾਤ। ਕੈਨੇਡਾ ਵਿੱਚ ਹੁਣ ਭਾਰਤੀ ਵਕੀਲਾਂ ਤੇ ਚੱਲਣ ਲੱਗੀਆਂ ਗੋਲੀਆਂ। ਵਿੱਚ ਹੁਣ ਭਾਰਤੀ ਵਕੀਲਾਂ ਤੇ ਚੱਲਣ ਲੱਗੀਆਂ ਗੋਲੀਆਂ। ਕੈਨੇਡਾ ਵਿੱਚ ਭਾਰਤੀ ਕਾਰੋਬਾਰੀਆਂ ਤੋਂ ਬਾਅਦ ਵਕੀਲਾਂ ਉੱਤੇ ਵੀ ਖਤਰਾ ਮੰਡਰਾਉਣ ਲੱਗਾ ਹੈ ਅਤੇ ਮੋਟੀ ਰਕਮ ਦੀ ਮੰਗ ਕਰਦੀਆਂ ਧਮਕੀਆਂ ਭਰੀਆਂ ਕਾਲਜ਼ ਲਗਾਤਾਰ ਆ ਰਹੀਆਂ। ਸਰੀ, ਕੈਨੇਡਾ ਵਿੱਚ ਭਾਰਤੀ ਕਾਰੋਬਾਰੀਆਂ ਤੋਂ ਬਾਅਦ ਵਕੀਲਾਂ ਉੱਤੇ ਵੀ ਖਤਰਾ ਮੰਡਰਾਉਣ ਲੱਗਾ ਹੈ ਅਤੇ ਮੋਟੀ ਰਕਮ ਦੀ ਮੰਗ ਕਰਦੀਆਂ ਧਮਕੀ ਭਰੀਆਂ ਕਾਲਜ਼ ਲਗਾਤਾਰ ਆ ਰਹੀਆਂ ਹਨ। ਲਾਅ ਸੁਸਾਇਟੀ ਆਫ BC ਮੁਤਾਬਕ ਨਿਸ਼ਾਨਾ ਬਣੇ ਵਕੀਲਾਂ ਨੂੰ ਧਮਕੀ ਦਿੱਤੀ ਗਈ ਹੈ ਕਿ ਰਕਮ ਦਾ ਪ੍ਰਬੰਧ ਨਾ ਹੋਣ ਤੇ ਸਰੀਰਕ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਫਿਲਹਾਲ ਵਕੀਲਾਂ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਪਰ ਲਾਅ ਸੁਸਾਇਟੀ ਵੱਲੋਂ ਆਪਣੇ ਮੈਂਬਰਾਂ ਨੂੰ ਸੁਝਾਅ ਦਿੱਤਾ ਗਿਆ ਹੈ ਕਿ ਅਜਿਹੀ ਕੋਈ ਵੀ ਧਮਕੀ ਆਉਣ ਤੇ ਤੁਰੰਤ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਸੁਸਾਇਟੀ ਮੁਤਾਬਕ ਪੁਲਿਸ ਵੱਲੋਂ ਅਜਿਹੇ ਵਿੱਚ ਮਾਮਲਿਆਂ ਦੀ ਪੜਤਾਲ ਵਿੱਚ ਨਵੀਂ ਬਣੀ ਐਕਸਟੋਰਸ਼ਨ ਟਾਸਕ ਫੋਰਸ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਅਤੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਵੀ ਟਾਸਕ ਫੋਰਸ ਦਾ ਹਿੱਸਾ ਬਣ ਚੁੱਕੀ ਹੈ। ਮੋਟੀਆਂ ਰਕਮਾਂ ਮੰਗ ਰਹੇ ਫੋਨ ਕਰਨ ਵਾਲੇ। ਦੱਸ ਦਈਏ ਕਿ ਮੌਜੂਦਾ ਵਰ੍ਹੇ ਦੌਰਾਨ ਇਕੱਲੇ ਸਰੀ ਸ਼ਹਿਰ ਵਿੱਚ ਜਬਰੀ ਵਸੂਲੀ ਦੇ 95 ਮਾਮਲੇ ਸਾਹਮਣੇ ਆ ਚੁੱਕੇ ਹਨ, ਜਿਨ੍ਹਾਂ ਵਿੱਚੋਂ ਘੱਟੋ-ਘੱਟ 45 ਮਾਮਲਿਆਂ ਵਿੱਚ ਗੋਲੀਆਂ ਚੱਲੀਆਂ। ਸਰੀ ਦੇ 168 ਸਟਰੀਟ ਤੇ 32 ਐਵਨਿਊ ਦੇ ਮਕਾਨ ਉਸ ਉੱਤੇ ਹਫ਼ਤੇ ਵਿੱਚ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਹਨ। BC conservative party ਦੇ ਕਾਨੂੰਨ ਮਾਮਲਿਆਂ ਦੇ ਆਲੋਚਕ ਸਟੀਵ ਕੂਨਰ ਅਤੇ ਤਾਜ਼ਾ ਘਟਨਾਕ੍ਰਮ ਤੇ ਟਿੱਪਣੀ ਕਰਦਿਆਂ ਕਿਹਾ ਕਿ ਵਕੀਲ ਸਾਡੀ ਨਿਆਂ ਪ੍ਰਣਾਲੀ ਦੀ ਰਾਖੀ ਕਰਦੇ ਹਨ ਅਤੇ ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਣ ਲੱਗਾ ਹੈ। ਪਾਣੀ ਸਿਰ ਤੋਂ ਟੱਪ ਚੁੱਕਾ ਹੈ ਅਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਦੂਜੇ ਪਾਸੇ ਸਰੀ ਵਿਖੇ ਜਬਰੀ ਵਸੂਲੀ ਦੇ ਮਾਮਲਿਆਂ ਨਾਲ ਸੰਬੰਧਿਤ ਗੋਲੀਬਾਰੀ ਦੌਰਾਨ ਜ਼ਖਮੀ ਹੋਏ ਸ਼ਖਸ ਨੂੰ ਢੁਕਵਾਂ ਇਲਾਜ ਨਹੀਂ ਮਿਲ ਰਿਹਾ। ਸਰੀ ਵਿਖੇ ਜ਼ਖਮੀ ਸ਼ਖਸ ਦੇ ਜਬਾੜੇ 'ਚੋਂ ਕੱਢੀ ਗੋਲੀ। 177 ਸਟਰੀਟ ਅਤੇ 32 ਐਵਨਿਊ ਦੇ ਮਕਾਨ ਉੱਤੇ ਗੋਲੀਬਾਰੀ ਦੌਰਾਨ ਇਹ ਸ਼ਖਸ ਜ਼ਖਮੀ ਹੋਇਆ ਤੇ ਗੋਲੀ ਜਬਾੜੇ ਨੇੜੇ ਫਸ ਗਈ। ਸੂਤਰਾਂ ਨੇ ਦੱਸਿਆ ਕਿ ਗੋਲੀ ਕੱਢੇ ਬਗੈਰ ਹੀ ਪੀੜਤ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ, ਜਦਕਿ ਪੀੜਤ ਮਾਨਸਿਕ ਅਤੇ ਸਰੀਰਕ ਦਰਦ ਬਰਦਾਸ਼ਤ ਕਰਨ ਲਈ ਮਜਬੂਰ ਹੈ। ਹੈਰਾਨੀ ਇਸ ਗੱਲ ਦੀ ਹੈ ਕਿ ਜਿਹੜੇ ਘਰ ਉੱਤੇ ਗੋਲੀਬਾਰੀ ਦੌਰਾਨ ਇਹ ਸ਼ਖਸ ਜ਼ਖਮੀ ਹੋਇਆ, ਉਸ ਨੂੰ ਇੱਕ ਹਫ਼ਤੇ ਵਿੱਚ ਦੋ ਵਾਰ ਨਿਸ਼ਾਨਾ ਬਣਾਇਆ ਜਾ ਚੁੱਕਾ ਹੈ। ਸਰੀ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਹਨਾਂ ਮਾਮਲਿਆਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਗੈਰ ਐਮਰਜੈਂਸੀ ਨੰਬਰ 604-599-0502 ਤੇ ਸੰਪਰਕ ਕੀਤਾ ਜਾਵੇ।